ਜਦੋਂ ਤੁਸੀਂ ਸੋਸ਼ਲ ਮੀਡੀਆ ਦੇਖਦੇ ਆ ਤੇ ਰੀਅਲਟਰ ਭੱਜੇ ਫਿਰਦੇ ਆ, ਕਦੇ ਕਦੇ ਇਦਾਂ ਲੱਗਦਾ ਡਾਂਸ ਕਰ ਰਹੇ ਆ, ਆਹ ਦੇਖ ਲਓ, ਉਹ ਦੇਖ ਲਓ, ਸਕ੍ਰਿਪਟਡ ਸਾਰਾ ਕੁਝ ਕਰ ਰਹੇ ਆ। ਔਰ ਮੈਂ ਅੱਜ ਤੋਂ ਪਹਿਲਾਂ ਇਦਾਂ ਕਦੇ ਇੱਥੇ ਘਰ ਵਿਕਦੇ ਦੇਖੇ ਨਹੀਂ।
ਆਰਟਿਸਟ ਹਾਇਰ ਕਰ ਲਏ ਜੀ ਉਹਨਾਂ ਨੇ,
ਆਪ ਵੀ ਬਣ ਗਏ ਆ, ਸਿਆਣੇ ਬਿਆਣੇ, ਸਿਰ ਤੇ ਪੱਗਾਂ ਬੰਨੀਆਂ, ਏਜਡ, ਮਿਡਲ ਏਜ ਕਹਿ ਲਓ, ਤੇ ਉਹ ਇਦਾਂ ਦੇ ਡਰਾਮੇ ਕਰ ਰਹੇ ਨੇ ਘਰ ਵੇਚਣ ਲਈ।
ਆਪ ਵੀ ਬਣ ਗਿਆ।
ਘਰ ਵਿਕ ਨਹੀਂ ਰਹੇ, ਕੀਮਤਾਂ ਘਟ ਗਈਆਂ ਨੇ। ਕੀ ਹਾਲਾਤ ਕੀ ਹੈ ਇਸ ਵੇਲੇ ਕੈਨੇਡਾ ਦੇ?
ਦੇਖੋ, ਅਸੀਂ ਤੇ ਜਿਹੜੀਆਂ ਰਿਪੋਰਟਸ ਨੇ ਤੇ ਜਿਹੜੀਆਂ ਐਵਰੇਜ ਪ੍ਰਾਈਸਸ ਨੇ ਤੇ ਜਿਹੜੀਆਂ ਸੇਲਜ਼ ਨੇ, ਉਹਨਾਂ ਦੀ ਗੱਲ ਕਰ ਸਕਦੇ ਹਾਂ। ਜੇ ਕੋਈ ਉੱਦਾਂ ਹੀ ਹੁਣ ਇਹ ਮੰਡੀ ਥੋੜ੍ਹਾ ਆ, ਸਬਜ਼ੀ ਮੰਡੀ ਥੋੜ੍ਹਾ ਆ, ਵੀ ਆ ਜਾਓ, ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਹੋ ਗਿਆ, ਹੋ ਗਿਆ, ਸਸਤਾ ਹੋ ਗਿਆ, ਮਹਿੰਗਾ।
ਔਰ ਅਵੇਲੇਬਿਲਿਟੀ ਦੇਖ ਲਓ, ਕਿਸੇ ਰਿਐਲਟਰ ਨੂੰ ਕਾਲ ਕਰ ਲਓ, ਭਾਵੇਂ ਉਹ ਸਾਡੇ ਸਟੂਡੀਓ 'ਚ ਆਏ, ਉਹਨਾਂ ਨੂੰ ਪੁੱਛ ਲਓ, ਉਹ ਕਹਿੰਦੇ ਨੇ ਵੀ ਤੁਸੀਂ ਮੂੰਹੋਂ ਕੱਢੋ, ਅਸੀਂ ਤੁਹਾਨੂੰ ਆਪਸ਼ਨਾਂ ਦਿੰਦੇ ਹਾਂ।
ਬਿਲਕੁਲ ਜੀ। ਹਾਲਾਤ ਕੀ ਨੇ ਉਹਦੇ ਜਿਹੜੇ ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਆ, ਉਹਨਾਂ ਦੇ ਜਿਹੜੇ ਅੰਕੜੇ ਨੇ ਉਹ ਸਾਂਝੇ ਕਰਦੇ ਹਾਂ ਜੀ।
ਜੀ।
ਪ੍ਰਾਈਸਿਸ, ਘਰਾਂ ਦੀਆਂ ਕੀਮਤਾਂ ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦੇ ਅੰਕੜਿਆਂ ਮੁਤਾਬਕ 4 ਸਾਲਾਂ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਈਆਂ ਨੇ। ਇਹਦੇ ਵਿੱਚ ਪਤਾ ਲੱਗਦਾ ਹੈ ਕਿ 4 ਸਾਲ ਦਾ ਜਿਹੜਾ ਸਭ ਤੋਂ ਹੇਠਲਾ ਅੰਕੜਾ ਹੈ, ਇਹ ਪਿਛਲੇ ਸਾਲਾਂ ਨਾਲ ਜੇ ਮੇਲ ਕਰੀਏ ਤਾਂ ਬੜਾ ਇਸ ਦਾ ਇੱਕ ਖਾਸ ਹੀ ਸਾਨੂੰ ਜਿਹੜਾ ਨੰਬਰ ਹੈ ਸਾਡੇ ਸਾਹਮਣੇ ਆਉਂਦਾ। ਜੇ ਅਸੀਂ ਪਿਛਲੇ ਸਾਲਾਂ ਤੋਂ ਅਸੀਂ ਗੱਲ ਕਰੀਏ, ਬਹੁਤ ਪਿੱਛੇ ਚਲੇ ਜਾਈਏ, ਅੱਜ ਤੋਂ 20 ਸਾਲ ਪਹਿਲਾਂ ਕੈਨੇਡਾ ਵਿੱਚ ਐਵਰੇਜ ਘਰ ਦੀ ਕੀਮਤ ਕੀ ਸੀ? ਉਹ ਸੀ ਜੂਨ 2005 ਦੇ ਵਿੱਚ $247,000। ਉਸ ਤੋਂ 5 ਸਾਲ ਬਾਅਦ ਕਿੰਨਾ ਫਰਕ ਪਿਆ? ਤਕਰੀਬਨ 80-85 ਹਜ਼ਾਰ ਡਾਲਰ ਦਾ। 5 ਸਾਲਾਂ ਵਿੱਚ ਸਿਰਫ ਇੰਨਾ ਫਰਕ। ਜੂਨ 2010 ਵਿੱਚ ਘਰ ਦੀ ਕੀਮਤ 3,35,000 ਤੇ ਪਹੁੰਚ ਗਈ। ਅਗਲੇ 5 ਸਾਲਾਂ ਦੇ ਵਿੱਚ ਫਰਕ ਪੈ ਗਿਆ ਜੀ ਤਕਰੀਬਨ 70-75 ਹਜ਼ਾਰ ਦਾ ਤੇ 4,28,000 ਤੇ ਔਸਤ ਕੀਮਤ ਜੂਨ 2015 ਵਿੱਚ ਅੱਜ ਤੋਂ 10 ਸਾਲ ਪਹਿਲਾਂ ਪਹੁੰਚ ਗਈ। ਇਹ ਨੋਟ ਕਰ ਲਿਓ, ਅੱਜ ਤੋਂ 10 ਸਾਲ ਪਹਿਲਾਂ ਜੂਨ 2015 ਵਿੱਚ 4,28,000, 4.25 ਲੱਖ ਦੇ ਆਸ-ਪਾਸ। ਫਿਰ ਸਮਾਂ ਆਇਆ ਜੀ ਜੂਨ 2020, ਕੋਵਿਡ ਤੋਂ ਬਾਅਦ ਉਹ ਸਮਾਂ ਜਦੋਂ ਕੈਨੇਡਾ ਦੇ ਵਿੱਚ ਰੱਜ ਕੇ ਇਮੀਗ੍ਰੇਸ਼ਨ ਹੋਣੀ ਸ਼ੁਰੂ ਹੋ ਗਈ, ਘਰਾਂ ਦੀ ਡਿਮਾਂਡ, ਰੈਂਟਲ ਮਾਰਕੀਟ, ਸਭ ਕੁਝ, ਹਰ ਚੀਜ਼ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ। ਤੇ ਉਸ ਵੇਲੇ ਤੁਸੀਂ ਇਹ ਵੀ ਯਾਦ ਕਰੋ ਕਿ ਇੰਟਰਸਟ ਰੇਟ ਬਹੁਤ ਘੱਟ ਸੀ। ਉਹਨਾਂ ਨੇ ਵੀ ਘਰਾਂ ਦੀ ਜਿਹੜੀ ਡਿਮਾਂਡ ਸੀ ਉਹਨਾਂ ਨੂੰ ਤੇ ਉਹਨਾਂ ਦੀ ਕੀਮਤ ਨੂੰ ਖਿੱਚ ਪਾਈ, ਕਿਉਂਕਿ ਕਿਸ਼ਤਾਂ ਘੱਟ ਬਣ ਰਹੀਆਂ ਸੀ। ਜੂਨ 2020 ਦੇ ਵਿੱਚ 5,54,000 ਦੇ ਲਾਗੇ ਕੀਮਤ ਜਿਹੜੀ ਆ ਪਹੁੰਚ ਗਈ 2020 ਵਿੱਚ। ਫਿਰ ਸਮਾਂ ਆ ਗਿਆ ਮਾਰਚ 2022, ਉਦੋਂ ਫਿਰ ਸਿਰਾ ਲੱਗਿਆ 8,36,000। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਜੂਨ 2010 ਨਾਲੋਂ ਕਿੰਨਾ ਫਰਕ ਪੈ ਗਿਆ, ਜਾਂ ਜੂਨ 2015 ਨਾਲੋਂ ਤਕਰੀਬਨ ਦੁੱਗਣੇ ਦੇ ਲਾਗੇ ਛਾਗੇ ਘਰਾਂ ਦੀਆਂ ਕੀਮਤਾਂ ਜਿਹੜੀਆਂ ਸੀ ਪਹੁੰਚ ਗਈਆਂ, ਔਸਤ ਕੀਮਤਾਂ।
ਇਹ ਮਾਰਚ 2022 ਸਭ ਤੋਂ ਉੱਚਾ ਮੰਨਿਆ ਗਿਆ ਕੈਨੇਡੀਅਨ ਘਰਾਂ ਦੀਆਂ ਕੀਮਤਾਂ ਵਾਸਤੇ। ਫਿਰ ਥੋੜ੍ਹਾ ਥੋੜ੍ਹਾ ਫਰਕ ਪੈਣਾ ਸ਼ੁਰੂ ਹੋਇਆ ਤੇ ਜੂਨ 2022 ਤੱਕ ਆਉਂਦਿਆਂ ਥੋੜ੍ਹੀ ਕਰੈਕਸ਼ਨ ਹੋਈ ਔਸਤ। ਫਿਰ ਉਸ ਤੋਂ ਅਗਲੇ ਸਾਲ ਜੂਨ ਤੱਕ ਹੋਰ ਥੋੜ੍ਹੀ ਕਰੈਕਸ਼ਨ ਹੋ ਗਈ ਤੇ 7,42,000 ਤੱਕ ਔਸਤ ਕੀਮਤ ਪਹੁੰਚ ਗਈ ਤੇ ਜੂਨ 2024 ਦੇ ਵਿੱਚ 7,14,000 ਔਸਤ ਕੀਮਤ ਪਹੁੰਚ ਗਈ ਤੇ ਇਸ ਵੇਲੇ ਜਿਹੜਾ ਇਹ ਅੰਕੜਾ ਹੈ ਜੀ, ਉਹ ਹੈ ਜੀ 6,88,000 ਦੇ ਆਸ-ਪਾਸ। Cost of typical home across Canada ਜਿਹੜੀ ਹੈ, ਉਹ ਆਲਮੋਸਟ 4 ਸਾਲਾਂ ਦੇ ਵਿੱਚ ਅਪ੍ਰੈਲ 2021 ਤੋਂ ਬਾਅਦ ਜਿਹੜੀ ਹੈ ਜੀ ਇਸ ਪੱਧਰ ਤੇ ਆ ਗਈ ਹੈ। ਕੀ ਅੱਗੇ ਵੀ ਇਸ ਤਰ੍ਹਾਂ ਹੋਵੇਗਾ? ਕੀ ਇੰਟਰਸਟ ਰੇਟ ਹੋਰ ਉਹਨਾਂ ਵਿੱਚ ਕਟੌਤੀ ਹੋਵੇਗੀ? ਕੀ ਡਿਮਾਂਡ ਇਸੇ ਤਰ੍ਹਾਂ ਰਹੇਗੀ? ਇਹ ਬਹੁਤ ਵੱਡੇ ਸਵਾਲ ਨੇ ਤੇ ਇਹਨਾਂ ਸਵਾਲਾਂ ਦੇ ਜਵਾਬ ਸ਼ਾਇਦ ਹੀ ਕੋਈ ਆਪਣੇ ਇੰਨੇ ਦਾਅਵੇ ਨਾਲ ਦੇ ਸਕੇ ਕਿ ਜੋ ਮੈਂ ਕਹਿ ਰਿਹਾ ਉਹੀ ਹੋਵੇਗਾ। ਪਰ ਇਹ ਮਾਰਕੀਟ ਹੈ ਜੀ। ਤੇ ਕੈਨੇਡੀਅਨ ਸਰਕਾਰ ਦੀ ਜੇ ਗੱਲ ਕਰੀਏ ਤਾਂ ਉਹ ਕੀ ਚਾਹੁੰਦੇ ਨੇ? ਕੈਨੇਡੀਅਨ ਸਰਕਾਰ ਦੇ ਬਾਰੇ ਕੈਨੇਡਾ ਦੇ ਜਿਹੜੇ ਹਾਊਸਿੰਗ ਮਿਨਿਸਟਰ ਨੇ, ਉਹ ਵੈਨਕੂਵਰ ਦੇ ਸਾਬਕਾ ਮੇਅਰ ਨੇ। ਉਹ ਕਹਿੰਦੇ ਨੇ ਕਿ ਅਸੀਂ ਘਰਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਥੱਲੇ ਨਹੀਂ ਜਾਣ ਦੇਵਾਂਗੇ। ਸੋ ਇਹ ਉਹਨਾਂ ਦਾ ਜਿਹੜਾ ਹੈ ਜੀ ਉਹਨਾਂ ਦਾ ਬਿਆਨ ਹੈ, ਪਰ ਉਹ ਕਿਵੇਂ ਕੰਟਰੋਲ ਕਰ ਸਕਦੇ ਨੇ? ਜੇ ਜਿਹੜੇ ਮਾਰਕ ਕਾਰਨੀ ਖੁਦ ਇਕਨੋਮਿਸਟ ਨੇ, ਜੇ ਉਹਨਾਂ ਦੇ ਵਿਚਾਰ ਨੇ ਤੇ ਵਾਕਿਆ ਉਹਨਾਂ ਕੋਲ ਕੋਈ ਨਾ ਕੋਈ ਨੀਤੀ ਹੋ ਸਕਦੀ ਹੈ, ਪਰ ਅਦਰਵਾਈਜ਼ ਮੈਂ ਸਮਝਦਾ ਕਿ ਇਹਦੇ ਬਾਰੇ ਸਾਨੂੰ ਸਮਾਂ ਹੀ ਜਿਹੜਾ ਉਹ ਸਾਰੀ ਜਾਣਕਾਰੀ ਦੇ ਸਕੇਗਾ ਕਿ ਅਸਲ ਵਿੱਚ ਕੀ ਕਹਾਣੀ ਜਿਹੜੀ ਹੈ ਉਹ ਬਣੇਗੀ।
ਜੀ।